ਵੀ ਅੰਮ੍ਰਿਤਸਰ ਚ ਹੁੰਨੇ ਆ, ਦਰਬਾਰ ਸਾਹਿਬ ਜ਼ਰੂਰ ਆਈਦਾ ਆ, ਦਰਬਾਰ ਸਾਹਿਬ ਮੱਥਾ ਟੇਕ ਕੇ ਜਾਂਦੇ।
ਸਰਦਾਰ Taranjit Singh Sandhu ਜੀ, ਜਿਹੜੇ ਫਾਰਮਰ US ambassador ਔਰ ਇੱਥੋਂ ਐਮਪੀ ਦਾ ਇਲੈਕਸ਼ਨ ਜਿਨ੍ਹਾਂ ਨੇ ਲੜਿਆ, ਉਹ ਪਿਛਲੇ ਦਿਨੀਂ ਉਹਨਾਂ ਨੇ ਜਿਹੜਾ ਇੱਥੇ ਆਏ ਤਾਂ ਸਾਡੇ ਨਾਲ ਵੀ ਮੁਲਾਕਾਤ ਕੀਤੀ, ਕਿਉਂਕਿ ਐਮਪੀ ਦਾ ਇਲੈਕਸ਼ਨ ਲੜਿਆ ਸੀ ਤਾਂ ਸਾਡਾ ਉਹਨਾਂ ਨਾਲ ਸੰਬੰਧ ਸੀਗਾ। ਤਾਂ ਇਸ ਤਰ੍ਹਾਂ ਹੀ ਉਹ ਲੜੀ ਦੇ ਵਿੱਚ ਸਾਰਿਆਂ ਨੂੰ ਮਿਲ ਰਹੇ ਸੀ ਤਾਂ ਸਾਨੂੰ ਵੀ ਬੜਾ ਉਹਨਾਂ ਨੇ ਆਦਰ ਦਿੱਤਾ, ਮਿਲਣ ਆਏ। ਉਹ ਅਮਰੀਕਾ ਦੀ ਕੋਈ ਕੁਈਨਜ਼ਲੈਂਡ ਕੋਈ ਯੂਨੀਵਰਸਿਟੀ ਆ, ਜਿਹਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਉਹ ਕੋਲੈਬੋਰੇਸ਼ਨ ਕਰਾਉਣ ਲੱਗੇ ਆ। ਤੁਸੀਂ ਦੇਖੋ ਕਿ ਇੱਕ ਇਨਸਾਨ ਹਰਨ ਤੋਂ ਬਾਅਦ ਵੀ ਉਹ ਆਪਣੇ ਅੰਮ੍ਰਿਤਸਰ ਸ਼ਹਿਰ ਦਾ ਵਿਕਾਸ ਚਾਹੁੰਦਾ, ਆਪਣੇ ਲੋਕਾਂ ਦਾ ਵਿਕਾਸ ਚਾਹੁੰਦਾ। ਇਹ ਹੀ ਇੱਕ ਸੋਚ ਆ ਜਿਹੜੀ ਕਿਸੇ ਆਦਮੀ ਨੂੰ ਦਿਲ ਤੋਂ ਦਿਲ ਤੱਕ ਟੱਚ ਕਰਦੀ ਆ।
ਇਹਨਾਂ ਨੇ ਥੋੜ੍ਹਾ ਜਿਹਾ ਹੀ ਦੱਸਿਆ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਇਹਨਾਂ ਦਾ MOU ਹੈਗਾ। ਉਹ MOU Amritsar ਦੀ ਔਰ ਖਾਸ ਤੌਰ ਤੇ ਜਿਹੜੀ ਸਾਡੀ ਇਨਰ ਸਿਟੀ ਹੈ, ਇਹਦੀ ਡਿਵੈਲਪਮੈਂਟ ਲਈ ਕਿੰਨਾ ਸਕੋਪ ਹੈਗਾ ਹੈ, ਉਹਦਾ ਬਲੂਪ੍ਰਿੰਟ ਸਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ, ਜਿਹੜੇ ਇਲੈਕਟ ਹੋਏ ਨੇ ਤੇ ਜਿਹੜੇ ਬਾਕੀ ਅਸੀਂ ਵੀ ਹੈਗੇ ਆ। ਮੈਂ ਤਦੇ ਬਾਰ-ਬਾਰ, ਉਦੋਂ ਲੋਕਾਂ ਨੂੰ ਇਹ ਲੱਗਾ ਸੀ ਕਿ ਇਹ ਹਵਾਈ ਗੱਲ ਹੈ, ਲੇਕਿਨ ਹੁਣ ਜਿਹੜੀ ਲੀਚੀ ਵਿਕੀ ਹੈ ਪਠਾਨਕੋਟ ਦੀ, ਉਹ ਕਿੱਥੇ ਵਿਕੀ ਹੈ? UAE 'ਚ ਹੀ ਵਿਕੀ ਹੈ, ਉਹਦੇ ਨਾਲ ਇਨਕਮ ਵਧ ਰਹੀ ਹੈ।
ਐਕਸਪੋਰਟ ਦੁਬਈ ਹੋ ਰਹੀ ਹੈ, ਠੀਕ ਹੈ ਜੀ। ਬਾਕੀ ਬਾਹਰ ਵੀ ਜਾ ਰਹੀ ਹੈ, ਲੋਕਲ ਵੀ, ਚੰਡੀਗੜ੍ਹ ਵਗੈਰਾ ਸਭ ਕਿਤੇ ਲੀਚੀ ਜਾ ਰਹੀ ਹੈ।
ਕਿ ਜਦੋਂ ਏ ਕਲਾਸ ਮਾਲ, ਚੰਗਾ ਮਾਲ ਬਾਹਰ ਐਕਸਪੋਰਟ ਹੁੰਦਾ ਹੈ ਤੇ ਬਾਹਰ ਰੇਟ ਵਧੀਆ ਮਿਲਦਾ।
ਤੇ ਮੈਂ ਕੀ ਕਹਿ ਰਿਹਾ ਸੀਗਾ ਕਿ ਅੰਮ੍ਰਿਤਸਰ ਦਾ ਜਿਹੜਾ ਸਾਡਾ ਐਗਰੀਕਲਚਰ ਦਾ ਜਾਂ ਸਾਡਾ ਹੈਂਡੀਕ੍ਰਾਫਟ, ਸਮਾਲ ਇੰਡਸਟਰੀ ਦਾ ਪ੍ਰੋਡਕਟ ਹੈ। ਤੁਹਾਨੂੰ ਯਾਦ ਹੈ ਪਾਪੜ ਦੀ ਗੱਲ ਕੀਤੀ ਸੀ, ਜੁੱਤੀਆਂ ਦੀ ਗੱਲ ਕੀਤੀ ਸੀ, ਉਹ ਹਾਲੇ ਵੀ ਰੈਲੇਵੈਂਟ ਹੈਗੀ।
ਇਹ ਸਾਰੇ ਲੋਕ ਜਿਹੜੇ ਮੇਰੇ ਇਲਾਕੇ ਦੇ ਲੋਕ ਆ, ਇਹਨਾਂ ਨਾਲ ਆ ਕੇ ਬੈਠੇ ਆ ਔਰ ਇਹਨਾਂ ਨਾਲ ਜਦੋਂ ਕੀਤੀ ਆ ਗੱਲਬਾਤ, ਯੁਵਾ ਮੋਰਚੇ ਤੋਂ ਲੈ ਕੇ ਵੱਡੇ ਤੱਕ ਇੰਨੇ ਖੁਸ਼ ਹੁੰਦੇ ਇਹਨਾਂ ਨੂੰ ਮਿਲ ਕੇ ਕਿ ਹੋਰ ਵੀ ਅਸੀਂ ਬੜਾ ਕੁਝ ਵੇਖਦੇ ਪਏ ਹਾਂ ਕਿ ਇਹਨਾਂ ਵਿੱਚ ਲੋਕ ਆਪ ਕਹਿੰਦੇ ਆ ਕਿ ਯਾਰ, ਇਹਨਾਂ ਨੂੰ ਸਾਨੂੰ ਇੱਕ ਵਾਰੀ ਸਾਡੇ ਘਰ ਚਰਨ ਪਵਾ ਦਿਓ, ਸਾਡੇ ਇਲਾਕੇ 'ਚ ਚਰਨ ਪਵਾ ਦਿਓ। ਇਸ ਕਰਕੇ ਇਹ ਇਨਸਾਨ ਜਿਹੜਾ ਨਾ, ਇਹ ਇੱਕ ਪਰਮਾਤਮਾ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਰੱਖਣ ਸਾਰਿਆਂ ਤੇ। ਇਹ ਆਉਣ ਵਾਲਾ ਸਮੇਂ ਜਿਹੜਾ ਹੋਏਗਾ, ਅੰਮ੍ਰਿਤਸਰ ਗੁਰੂ ਕੀ ਨਗਰੀ, ਸਿਫਤੀ ਦਾ ਘਰ, ਜਿਹਨੂੰ ਅਸੀਂ ਬੜੇ ਪਿਆਰ ਨਾਲ ਬੋਲਦੇ ਹਾਂ, ਬਹੁਤ ਹੀ ਵਧੀਆ ਉਪਰਾਲਾ ਸੰਧੂ ਸਾਹਿਬ ਲੈ ਕੇ ਆਏ।
ਸੰਧੂ ਸਮੁੰਦਰੀ ਸਾਹਿਬ ਜਿਹੜੇ ਨੇ, ਹਰ ਮਹੀਨੇ ਇੱਕ ਹਫ਼ਤੇ ਲਈ ਇੱਥੇ ਵਿਜ਼ਿਟ ਕਰਦੇ ਪਏ ਅੰਮ੍ਰਿਤਸਰ। ਉਹਨਾਂ ਦਾ ਜਿਹੜਾ ਆਫਿਸ ਹੈ ਗ੍ਰੀਨ ਐਵਨਿਊ ਵਿੱਚ, 24 ਘੰਟੇ ਕੰਮ ਚੱਲਦਾ ਪਿਆ ਉੱਥੇ। ਉਹਨਾਂ ਦੀ ਟੀਮ ਬੈਠੀ ਹੈ। ਅੰਮ੍ਰਿਤਸਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਪਵੇ, ਅੱਜ ਵੀ ਦਫ਼ਤਰ 'ਚ ਟੀਮ ਬੈਠੀ ਹੈ, ਉਹਦੇ ਕੰਮ ਕਰਦੇ ਪਏ ਨੇ। ਐਸੇ ਤਰ੍ਹਾਂ ਹੀ ਮੈਨੂੰ ਵੀ ਇੱਕ ਵਾਰੀ ਲੋੜ ਪਈ ਕਿ ਮੇਰੇ ਕੋਈ ਸਾਥੀ ਸੀ ਦੁਬਈ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ। ਪਰ ਕਿਸੇ ਨੂੰ ਕੋਈ ਲੋੜ ਪਵੇ, ਦੁਬਈ ਵਰਗੇ ਸ਼ਹਿਰ 'ਚ ਸੁਣਵਾਈ ਕੋਈ ਨਹੀਂ ਹੁੰਦੀ। ਪਰ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਇਹੋ ਜਿਹਾ ਲੀਡਰ ਮਿਲਣਾ ਚਾਹੀਦਾ, ਜਿਨ੍ਹਾਂ ਨੂੰ ਸਿਰਫ ਮੈਂ ਇੱਕ ਮੈਸੇਜ ਕੀਤਾ, ਮੈਨੂੰ ਫੋਨ ਕਰਨ ਦੀ ਲੋੜ ਨਹੀਂ, ਸਿਰਫ ਮੈਸੇਜ ਕੀਤਾ ਮੈਂ ਇੱਕ ਸਰ ਨੂੰ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੈ, ਤੇ ਸਰ ਦਾ ਮੈਨੂੰ ਫੋਨ ਇਹੋ ਹੀ ਆਇਆ, ਸਮੁੰਦਰੀ ਸਾਹਿਬ ਦਾ ਮੈਸੇਜ ਆਇਆ, ਫੋਨ ਵੀ ਨਹੀਂ, ਸਿਰਫ ਮੈਸੇਜ ਆਇਆ, "ਪੱਪੂ, ਮੈਨੂੰ ਇਹ ਕਾਗਜ਼ ਭੇਜ।" ਤੇ ਮੈਂ ਉਹ ਕਾਗਜ਼ ਦੁਬਾਰਾ ਇਹਨਾਂ ਨੂੰ ਭੇਜੇ, ਤੇ ਜਿੰਨਾ ਚਿਰ ਉਹ ਲੜਕੇ ਦੀ ਡੈੱਡ ਬੋਡੀ ਅੰਮ੍ਰਿਤਸਰ ਤੱਕ ਨਹੀਂ ਪਹੁੰਚੀ, ਉਹ ਆਰਾਮ ਨਾਲ ਨਹੀਂ ਬੈਠੇ। ਮਤਲਬ ਕਿ ਜਿਹੜੇ ਕੰਮ ਨੂੰ 15-20 ਦਿਨ ਲੱਗਣੇ ਸੀ, ਉਹ ਤਿੰਨਾਂ ਦਿਨਾਂ 'ਚ ਕੰਮ ਕਰਕੇ ਡੈੱਡ ਬੋਡੀ ਅੰਮ੍ਰਿਤਸਰ ਸਵੇਰੇ ਪਹੁੰਚੀ ਜਦੋਂ, ਤੇ ਮੈਨੂੰ ਸਵੇਰੇ ਫਿਰ ਫੋਨ ਆਇਆ। ਹੁਣ ਮੇਰੇ ਘਰ ਵੀ ਆਏ ਸੀ, ਬੜੇ ਵਧੀਆ ਫਰੈਂਡਲੀ ਮਾਹੌਲ 'ਚ ਬੈਠੇ, ਪਰਿਵਾਰਿਕ ਮਾਹੌਲ 'ਚ ਬੈਠੇ ਹਾਂ। ਮਤਲਬ ਕੋਈ ਇਹਨਾਂ 'ਚ ਫਾਰਮੈਲਿਟੀ ਨਹੀਂ ਹੈਗੀ।
ਵੇਖੋ, ਉਹਨਾਂ ਦਾ ਘਰ ਹੈ ਅੰਮ੍ਰਿਤਸਰ ਦੇ ਵਿੱਚ, ਉਹ ਹਮੇਸ਼ਾ ਆਉਂਦੇ ਰਹਿੰਦੇ ਨੇ, ਉਹਨਾਂ ਨੂੰ ਆਉਣਾ ਵੀ ਚਾਹੀਦਾ। ਔਰ ਮੈਂ ਕਹਿੰਦਾ ਇਹੋ ਜਿਹੇ ਤਜਰਬੇਕਾਰ ਆਦਮੀ ਨੇ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਨਕਸ਼ੇ ਨੂੰ ਦੇਖਿਆ ਔਰ ਉਹਨਾਂ ਦੀ ਇੱਕ ਸੋਚ ਹੈ ਕਿ ਅੰਮ੍ਰਿਤਸਰ ਦੀ ਜਿਹੜੀ ਹੈ ਡਿਵੈਲਪ ਵਾਸਤੇ ਉਹ ਹਮੇਸ਼ਾ ਉਹ ਇਹ ਸੋਚਦੇ ਰਹਿੰਦੇ ਨੇ ਕਿ ਅੰਮ੍ਰਿਤਸਰ ਨੂੰ ਅਗਾਂਹ ਇੱਥੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਾਰੋਬਾਰ ਮਿਲੇ, ਇੱਥੋਂ ਦਾ ਬਿਜ਼ਨਸ ਵਧੇ, ਇੱਥੋਂ ਦੀ ਇੰਡਸਟਰੀ ਵਧੇ। ਇਹੋ ਜਿਹੀਆਂ ਸਕੀਮਾਂ ਉਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਜ਼ਿਆਦੀਆਂ, ਕਿਉਂਕਿ ਇਹੋ ਜਿਹੇ ਤਜਰਬੇਕਾਰ ਬੰਦੇ ਅਗਰ ਪਾਰਲੀਮੈਂਟ 'ਚ ਬੈਠੇ ਹੁੰਦੇ, ਅੱਜ ਅੰਮ੍ਰਿਤਸਰ ਨਹੀਂ ਪੰਜਾਬ ਨੂੰ ਬਹੁਤ ਵੱਡਾ ਫਾਇਦਾ ਹੋਣਾ ਸੀ। ਚਲੋ, ਜੋ ਪਰਮਾਤਮਾ ਦਾ ਹੁਕਮ ਸੀ, ਪਰ ਉਹ ਫਿਰ ਵੀ ਉਹਨਾਂ ਨੇ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਰਾਬਤਾ ਜਿਹੜਾ ਬਣਾਈ ਰੱਖਿਆ। ਮੈਨੂੰ ਉਮੀਦ ਹੈ ਕਿ ਉਹ ਅੰਮ੍ਰਿਤਸਰ ਵਾਸਤੇ ਬਹੁਤ ਵਧੀਆ ਸੋਚ ਰਹੇ ਨੇ। ਉਹ ਕੋਸ਼ਿਸ਼ ਕਰਨਗੇ ਕਿ ਚੰਗੀ ਤੋਂ ਚੰਗੀ ਜਿਹੜੀ ਹੈ ਇੱਥੇ ਕੋਈ ਇੰਡਸਟਰੀ ਜਿਹੜੀ ਹੈ ਨੌਜਵਾਨਾਂ ਵਾਸਤੇ ਆ ਔਰ ਸ਼ਹਿਰ ਦੇ ਸੁਧਾਰ ਵਾਸਤੇ ਉਹ ਚੰਗੇ ਕਦਮ ਪੁੱਟਣਗੇ।